ਮੈਂ 13 ਸਾਲ ਦੀ ਸੀ, ਮੈਂ 6 ਕਲਾਸ ਤੱਕ ਰੈਗੂਲਰ ਪੜ੍ਹੀ ਹੋਈ ਹਾਂ ਸਕੂਲ 'ਚ, ਤੇ ਉਦੋਂ ਮੈਨੂੰ ਕਿੰਨਰ ਲੈ ਆਏ ਸੀ। ਇੱਥੇ ਆ ਕੇ ਮੈਂ ਨੱਚਣਾ ਗਾਣਾ ਸਿੱਖ ਗਈ, ਮੈਂ ਵਧਾਈਆਂ ਵਧਾਈਆਂ ਤੇ ਜਾਣ ਲੱਗੀ, ਮੇਰੀ ਪੜ੍ਹਾਈ ਛੁੱਟ ਗਈ ਸੀ। ਤੇ ਮੇਰੀ ਪਿੱਛੋਂ ਬੈਕਗ੍ਰਾਉਂਡ ਫੈਮਿਲੀ ਹੈ ਨਾ, ਸਾਰੀ ਪੜ੍ਹੀ ਲਿਖੀ ਫੈਮਿਲੀ, ਤੇ ਮੈਂ 10ਵੀਂ ਦਾ ਫਾਰਮ ਭਰ ਦਿੱਤਾ ਇਦਾਂ ਹੀ, ਤੇ ਰੱਬ ਨੇ ਚਾਹਿਆ ਤੇ ਮੈਂ 10ਵੀਂ ਪਾਸ ਕਰ ਲਈ। ਫਿਰ 2 ਸਾਲ ਦਾ ਗੈਪ ਹੋ ਗਿਆ। ਫਿਰ ਮੇਰੇ ਗੁਰੂ ਨੂੰ ਪਤਾ ਲੱਗਿਆ ਕਿ ਇਹ ਪੜ੍ਹਦੀ ਪਈ ਹੈ। ਮੇਰੇ ਗੁਰੂ ਨੇ ਮੇਰੀ ਕਿਤਾਬਾਂ ਕਤੂਬਾਂ ਸਾੜ ਦੇਣੀਆਂ ਕਰਨੀਆਂ, ਸੋ ਮਤਲਬ ਉਲਟੇ ਸਿੱਧੇ ਇਲਜ਼ਾਮ ਲਾ ਦੇਣੇ। ਮੈਂ ਸਹਿੰਦੀ ਰਹੀ। ਫਿਰ ਮੈਂ ਪਲੱਸ 2 ਦਾ ਫਾਰਮ ਭਰਿਆ, ਮੈਂ ਪਲੱਸ 2 ਵੀ ਪਾਸ ਕਰ ਲਈ। 2-3 ਸਾਲ ਫਿਰ ਗੈਪ ਪੈ ਗਿਆ ਵਿਚਾਲੇ। ਫਿਰ ਮੈਂ BA ਕੀਤੀ ਮਹਾਰਾਜਾ ਗੰਗਾ ਸਿੰਘ ਯੂਨੀਵਰਸਿਟੀ ਤੋਂ, ਰਾਜਸਥਾਨ ਤੋਂ। ਤੇ ਮੈਂ ਭੱਜ ਜਾਂਦੀ ਸੀ ਇੱਥੋਂ, ਇਹਨੂੰ ਫਿਰ ਲੈ ਆਉਂਦੇ ਸੀ, ਫਿਰ ਮੈਂ ਭੱਜ ਜਾਂਦੀ ਸੀ ਪੇਪਰ ਦੇਣ ਨੂੰ, ਫਿਰ ਲੈ ਆਉਂਦੇ ਸੀ। ਮਤਲਬ ਏਦਾਂ ਕੁੱਟਮਾਰ ਚੱਲਦੀ ਰਹਿੰਦੀ ਸੀ ਜੋ ਕੁਝ।
ਅੱਛਾ, ਤੁਹਾਡੇ ਨਾਲ ਕੁੱਟਮਾਰ ਵੀ ਹੋਈ ਹੈ?
ਬਥੇਰੀ ਹੋਈ ਹੈ। ਸਾਡੀ ਜਿਹੜੇ ਡੇਰੇ ਵਾਲਾ ਸਿਸਟਮ ਹੈ ਨਾ, ਉਹ ਸਿਸਟਮ ਤਾਨਾਸ਼ਾਹ ਸਿਸਟਮ ਹੈ। ਤਾਨਾਸ਼ਾਹ ਸਮਝਦੇ ਹੋ ਨਾ?
ਹੂੰ।
ਇੱਕੋ ਹੀ ਬੰਦੇ ਦੀ ਚੱਲਦੀ ਹੈ ਉੱਥੇ, ਕਿਸੇ ਹੋਰ ਦੀ ਨਹੀਂ ਚੱਲਦੀ।
ਹੂੰ ਹੂੰ
ਠੀਕ ਹੈ, ਉਹ ਬੰਦਾ ਹੀ ਮੇਨ ਪ੍ਰਧਾਨ ਹੁੰਦਾ ਹੈ। ਉਹ ਬੰਦਾ ਜਿਵੇਂ ਚਾਹੁੰਦਾ ਹੈ, ਜਿਹਨੂੰ ਜਿੱਦਾਂ ਰੱਖਣਾ ਹੈ, ਉਹਨੂੰ ਉਹਨੇ ਉੱਦਾਂ ਹੀ ਰੱਖਣਾ ਹੈ। ਤੇ ਉਹ ਤਾਨਾਸ਼ਾਹ ਸ਼ਾਸਨ ਦੇ ਵਿੱਚ ਮੈਂ 27 ਸਾਲ ਰਹਿ ਚੁੱਕੀ ਹਾਂ। ਠੀਕ ਹੈ, ਤੇ ਉਹਦੇ ਬਾਅਦ ਫਿਰ ਮੈਂ MA ਕੀਤੀ ਪਬਲਿਕ ਐਡਮਿਨਿਸਟ੍ਰੇਸ਼ਨ 'ਚ, ਉਹਦੇ ਬਾਅਦ ਮੈਂ MSW ਕੀਤੀ, ਮਾਸਟਰ ਆਫ ਸੋਸ਼ਲ ਵਰਕਰ, ਤੇ ਹੁਣ ਮੈਂ PhD ਕੀਤੀ ਹੈ ਹਿਊਮਨ ਰਾਈਟਸ ਦੇ ਵਿੱਚ। ਬਟ ਜਦੋਂ ਮੈਂ BA ਕਰ ਲਈ ਸੀ ਨਾ, ਉਹਦੇ ਬਾਅਦ ਮੈਂ ਮੇਰੀ ਇੱਕ ਫਾਊਂਡੇਸ਼ਨ ਰਜਿਸਟਰਡ ਕਰਵਾਈ ਸੀ, ਮਨਸਾ ਫਾਊਂਡੇਸ਼ਨ ਵੈਲਫੇਅਰ ਸੁਸਾਇਟੀ। ਉਹਦੇ ਉੱਤੇ ਮੈਂ ਕਿੰਨਰ ਕਮਿਊਨਿਟੀ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਟਰਾਂਸਜੈਂਡਰ ਕਮਿਊਨਿਟੀ ਤੇ, ਕਿ ਜਿਹੜੀਆਂ ਮੁਸ਼ਕਿਲਾਂ ਮੈਂ ਸਹੀਆਂ ਹੈ ਨਾ, ਉਹ ਮੁਸ਼ਕਿਲਾਂ ਕੋਈ ਆਉਣ ਵਾਲਾ ਅੱਗੇ ਬੱਚਾ ਨਾ ਨਾ।
ਨਾ ਤੁਹਾਨੂੰ ਸਾਰਿਆਂ ਨੇ ਐਕਸੈਪਟ ਕਰ ਲਿਆ ਸੀ ਜਦੋਂ ਪਤਾ ਲੱਗਿਆ ਵੀ ਤੁਸੀਂ ਮਤਲਬ ਇਸ ਤਰੀਕੇ ਦੇ ਹੋ?
ਨਹੀਂ, ਐਕਸੈਪਟ ਕੋਈ ਨਹੀਂ ਕਰਦਾ।
ਨਹੀਂ ਕੀਤਾ?
ਮਾਂ-ਬਾਪ ਦੀ ਤਾਂ ਮਜਬੂਰੀ ਹੁੰਦੀ ਹੈ। ਠੀਕ ਹੈ, ਅੱਜ ਵੀ ਮੇਰੇ ਤਿੰਨ ਭਰਾ ਹੈ, ਤਿੰਨੋਂ ਗਵਰਨਮੈਂਟ ਜੋਬ 'ਚ ਹੈ, ਅੱਜ ਵੀ ਮੇਰੇ ਕੋਲ ਮਿਲਣ ਕੋਈ ਨਹੀਂ ਆਉਂਦਾ, ਜਦਕਿ ਮੈਨੂੰ 40 ਸਾਲ ਹੋ ਗਏ ਇੱਥੇ ਰਹਿੰਦੀ ਨੂੰ।
ਕੋਈ ਨਹੀਂ ਮਿਲਦਾ।
ਠੀਕ ਹੈ।
ਭੈਣ ਵੀ ਨਹੀਂ ਮਿਲੀ?
ਭੈਣ ਆਈ, ਭੈਣ ਵੀ ਕਦੇ ਨਹੀਂ ਆਈ।
ਹੂੰ
ਭੈਣ ਵੀ ਗਵਰਨਮੈਂਟ ਜੋਬ 'ਚ ਹੈ, ਜੀਜਾ ਜੀ ਵੀ ਗਵਰਨਮੈਂਟ ਜੋਬ 'ਚ ਹੈ, ਸਾਰੇ ਗਵਰਨਮੈਂਟ ਜੋਬ 'ਚ ਹੈ, ਸਭ ਪੜ੍ਹੇ ਲਿਖੀ ਫੈਮਿਲੀ ਹੈ ਪੂਰੀ।
ਹੂੰ ਹੂੰ
ਲੇਕਿਨ ਭੈਣ, ਮੰਮੀ, ਪਾਪਾ, ਜੀਜਾ ਜੀ, ਇਹ ਚਾਰ ਮੈਂਬਰ ਹੈ ਘਰ ਦੇ ਵਿੱਚ ਜਿਹੜੇ ਮੇਰੇ ਨਾਲ ਫੋਨ ਤੇ ਗੱਲ ਕਰ ਲੈਂਦੇ ਆ। ਸਵੇਰ ਸ਼ਾਮ ਦੋਨੋਂ ਟਾਈਮ ਮੇਰੀ ਗੱਲ ਹੋ ਜਾਂਦੀ ਹੈ ਨਾਲ।
ਅਕਸਰ ਹੀ ਆਪਾਂ ਦੇਖਦੇ ਆ ਕਿ ਕੁਝ ਆਪਣੇ ਨਾਲੋਂ ਬਹੁਤ ਜ਼ਿਆਦਾ ਸਪੈਸ਼ਲ ਹੁੰਦੇ ਨੇ। ਕਈਆਂ ਨੂੰ ਆਪਾਂ ਸਪੈਸ਼ਲ ਚਾਈਲਡ ਕਹਿ ਕੇ ਕਹਿ ਦਿੰਦੇ ਨੇ ਤੇ ਕਈਆਂ ਨੂੰ ਆਪਾਂ ਟਰਾਂਸਜੈਂਡਰ ਕਹਿ ਦਿੰਦੇ ਆ। ਪਰ ਟਰਾਂਸਜੈਂਡਰ ਕੌਣ ਹੁੰਦੇ ਨੇ, ਕੀ ਇਹਨਾਂ ਦੀ ਪਛਾਣ ਹੁੰਦੀ ਹੈ, ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਕਿਸ ਤਰੀਕੇ ਨਾਲ ਇਹਨਾਂ ਦੇ ਵਿੱਚ ਫੀਲਿੰਗਸ ਜਿਹੜੀਆਂ ਨੇ ਕੁੜੀਆਂ ਵਾਲੀਆਂ ਆਉਂਦੀਆਂ ਨੇ। ਤੇ ਸਾਡੇ ਨਾਲ ਜਿਹੜੇ ਨੇ ਮੋਹਿਨੀ ਮਹੰਤ ਜੀ ਮੌਜੂਦ ਨੇ। ਸੋ ਆਪਾਂ ਇਹਨਾਂ ਨਾਲ ਗੱਲ ਕਰਦੇ ਆ, ਕਿਉਂਕਿ ਆਪਾਂ ਦੇਖਦੇ ਕਾਫੀ ਜ਼ਿਆਦਾ ਫਿਲਮਾਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ, ਕਾਫੀ ਲਾਈਫ ਸਟੋਰੀਜ਼ ਜਿਹੜੀਆਂ ਨੇ ਆਈਆਂ ਹੋਈਆਂ ਨੇ, ਪਰ ਅੱਜ ਆਪਾਂ ਇਹਨਾਂ ਨਾਲ ਗੱਲ ਕਰਦੇ ਤੇ ਚਰਚਾ ਕਰਦੇ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਮ, ਕਿਵੇਂ ਹੋ?
ਠੀਕ ਹੈ ਜੀ।
ਮੈਮ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਕਿ ਤੁਸੀਂ ਸਾਡੇ ਸਾਰਿਆਂ ਨਾਲੋਂ ਬਹੁਤ ਜ਼ਿਆਦਾ ਸਪੈਸ਼ਲ ਹੁੰਦੇ ਹੋ, ਕਿਉਂਕਿ ਆਪਾਂ ਕਰ ਲਿਆ ਇੱਕ ਹਿਊਮਨ ਦੀ ਗੱਲ, ਹਿਊਮਨ ਆਪਾਂ ਸਾਰੇ ਹੀ ਨੇ, ਪਰ ਆਪਾਂ ਇੱਕ ਜਿਹੜਾ ਬੱਚੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਆਪਾਂ ਉਹਨਾਂ ਨੂੰ ਸਪੈਸ਼ਲ ਕਹਿ ਦਿੰਦੇ ਨੇ, ਪਰ ਤੁਹਾਡੀ ਪਹਿਚਾਣ ਉਹਨਾਂ ਨਾਲੋਂ ਕਿਉਂ ਵੱਖਰੀ ਹੁੰਦੀ ਹੈ?
ਦੇਖੋ ਜੀ, ਇਹ ਬਹੁਤ ਪੁਰਾਣਾ ਕਲਚਰ ਹੈ ਜਿਹੜਾ ਕਿ ਇਹ ਰਾਜਾ ਮਹਾਰਾਜਾ ਦੇ ਟਾਈਮ ਤੋਂ ਚੱਲਿਆ ਆ ਰਿਹਾ, ਮੁਗਲਾਂ ਦੇ ਸ਼ਾਸਨ ਤੋਂ ਵੀ ਚੱਲਿਆ ਆ ਰਿਹਾ ਹੈ।
ਜੀ।
ਜਦੋਂ ਮੁਗਲਾਂ ਦਾ ਸ਼ਾਸਨ ਸੀ ਸਾਡੇ ਹਿੰਦੁਸਤਾਨ ਦੇ ਵਿੱਚ, ਉਦੋਂ ਵੀ ਜਿਹੜੇ ਕਿੰਨਰ ਕਮਿਊਨਿਟੀ ਸੀ ਉਹਨਾਂ ਨੂੰ, ਉਹਨਾਂ ਦੀ ਜਿਹੜੀ ਰਾਣੀਆਂ ਹੁੰਦੀਆਂ ਸੀ, ਬੇਗਮਾਂ ਹੁੰਦੀਆਂ ਸੀ, ਉਹਨਾਂ ਦੇ ਹਰਮ ਦੇ ਵਿੱਚ ਰੱਖਿਆ ਜਾਂਦਾ ਸੀ।
ਜੀ।
ਖਜ਼ਾਨੇ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਂਦਾ ਸੀ, ਬੜੀ ਰਿਸਪੈਕਟ ਹੁੰਦੀ ਸੀ ਉਹਨਾਂ ਦੀ। ਤੇ ਤਾਂ ਕਰਕੇ ਇੱਕ ਸਪੈਸ਼ਲੀ ਆਇਡੈਂਟੀਟੀ ਬਣੀ ਸੀ ਉਦੋਂ। ਲੇਕਿਨ ਜਦੋਂ ਆਪਣਾ ਦੇਸ਼ ਗੁਲਾਮ ਹੋਇਆ ਅੰਗਰੇਜ਼ਾਂ ਦੇ ਰਾਹੀਂ, ਤੇ ਉਸ ਵੇਲੇ ਇਸ ਕਮਿਊਨਿਟੀ ਨੂੰ ਮੇਲ ਫੀਮੇਲ ਹੀ ਰੱਖਿਆ ਉਹਨਾਂ ਨੇ।
ਜੀ।
ਤੇ ਇਸ ਕਮਿਊਨਿਟੀ ਨੂੰ ਕ੍ਰਿਮੀਨਲ ਘੋਸ਼ਿਤ ਕਰ ਦਿੱਤਾ। ਉਹਦੇ ਬਾਅਦ ਫਿਰ ਧੀਰੇ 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 ਲੋਕੀ ਨਿਕਲ ਕੇ ਆਏ ਬਾਹਰ ਆਪਣੀ ਆਜ਼ਾਦੀ ਵਾਸਤੇ, ਆਪਣੇ ਮਤਲਬ ਕਿ ਰਹਿਣ ਖਾਣ ਵਾਸਤੇ, ਜਿੱਦਾਂ ਵੀ ਉਹਨਾਂ ਨੂੰ ਗੁਜ਼ਾਰਾ ਜਿੱਥੇ ਲੱਗਿਆ ਉਹਨਾਂ ਨੇ ਕੀਤਾ ਗੁਜ਼ਾਰਾ। ਵੈਸੇ ਦੇਖਿਆ ਜਾਏ ਤਾਂ ਭਗਵਾਨ ਸ੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ, ਉਦੋਂ ਵੀ ਕਿੰਨਰਾਂ ਨੇ ਹੀ ਵਧਾਈ ਲਿੱਤੀ ਸੀ। ਸ਼੍ਰੀ ਰਾਮਚੰਦਰ ਜੀ ਦਾ ਜਨਮ ਹੋਇਆ ਸੀ, ਉਦੋਂ ਵੀ ਕਿੰਨਰਾਂ ਨੇ ਹੀ ਵਧਾਈ ਲਿੱਤੀ ਸੀ। ਤੇ ਜਦੋਂ ਸ਼੍ਰੀ ਰਾਮਚੰਦਰ ਜੀ ਬਨਵਾਸ ਗਏ ਸੀ ਤਾਂ ਉਦੋਂ ਵੀ ਕਿੰਨਰ ਹੀ ਬੈਠੇ ਰਹੇ ਸੀ। ਰਾਮਚੰਦਰ ਜੀ ਨੇ ਵਾਪਸ ਇਹੀ ਕਿਹਾ ਸੀ ਸਰਯੂ ਨਦੀ ਤੇ ਕਿ ਨਰ ਨਾਰੀ ਦੋਨੋਂ ਲੌਟ ਜਾਏਂ। ਬਟ ਨਰ ਨਾਰੀ ਲੌਟ ਗਏ ਸੀ, ਬਟ ਕਿੰਨਰ ਉੱਥੇ ਹੀ ਬੈਠੇ। ਜਦੋਂ 14 ਸਾਲ ਦਾ ਬਨਵਾਸ ਪੂਰਾ ਕਰਕੇ ਆਏ ਸੀ ਨਾ, ਉਦੋਂ ਕਿੰਨਰਾਂ ਨੇ ਪੁੱਛਿਆ ਸੀ, ਉਹਨੇ ਪੁੱਛਿਆ, ਤੁਸੀਂ ਹਲੇ ਇੱਥੇ ਹੀ ਬੈਠੇ ਹੋ 14 ਸਾਲ ਬਾਅਦ? ਕਹਿੰਦੇ, ਹਾਂਜੀ, ਤੁਸੀਂ ਨਰ ਨਾਰੀ ਨੂੰ ਆਦੇਸ਼ ਦਿੱਤਾ, ਸਾਨੂੰ ਤਾਂ ਕੁਝ ਕਿਹਾ ਨਹੀਂ ਸੀਗਾ। ਤੇ ਮੈਂ ਇਹ ਕੋਈ ਅੱਜ ਦਾ ਕੋਈ ਕਲਚਰ ਨਹੀਂ ਹੈ, ਅੱਜ ਦਾ ਕੋਈ ਉਹ ਨਹੀਂ ਹੈ, ਇਹ ਬਹੁਤ ਪੁਰਾਣਾ ਸਦੀਆਂ ਤੋਂ, ਸਤਯੁਗ ਤੋਂ ਚੱਲਦਾ ਆ ਰਿਹਾ ਹੈ।
ਜੀ।
ਠੀਕ ਹੈ, ਲੇਕਿਨ ਇਹ ਜਿਹੜੀ ਕਮਿਊਨਿਟੀ ਹੈ, ਇਹਦੀ ਪਹਿਚਾਨ ਮੇਲ ਫੀਮੇਲ ਤੋਂ ਹਮੇਸ਼ਾ ਵੱਖਰੀ ਹੀ ਹੁੰਦੀ ਹੈ।
ਜੀ ਮੈਮ, ਤੁਹਾਡੀ ਲਾਈਫ ਬਾਰੇ ਗੱਲ ਕਰੀਏ, ਕਿਸ ਤਰੀਕੇ ਨਾਲ ਤੁਸੀਂ ਅੱਗੇ ਵਧੇ, ਕਿੰਨੇ ਕੁ ਤੁਹਾਨੂੰ ਆਪਣੀ ਲਾਈਫ ਦੇ ਵਿੱਚ ਜਿਹੜੇ ਨੇ ਪ੍ਰੋਬਲਮਸ ਫੇਸ ਕਰਨੀਆਂ ਪਈਆਂ?
ਦੇਖੋ ਜੀ, ਮੇਰਾ ਪਿਛੋਕੜ ਜਿਹੜਾ ਉਹ ਰਾਜਸਥਾਨ ਦਾ ਹੈ, ਠੀਕ ਹੈ।
ਤੁਸੀਂ ਬੇਸਿਕਲੀ
ਬੇਸਿਕਲੀ ਮੈਂ ਰਾਜਸਥਾਨ ਤੋਂ ਹਾਂ, ਮੈਂ ਝੁੰਝਨੂ ਡਿਸਟ੍ਰਿਕਟ ਦੇ ਤੋਂ ਹਾਂ। ਰਾਜਸਥਾਨ ਤੋਂ। ਤੇ ਮੈਂ ਜਦੋਂ ਇਸ ਗੱਲ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਆਪਣੀ ਆਇਡੈਂਟੀਟੀ ਬਾਰੇ ਨਾ ਤਿੰਨ ਚੀਜ਼ਾਂ ਹੁੰਦੀਆਂ। ਇੱਕ ਸੈਕਸ, ਜੋ ਕਿ ਡਾਕਟਰ ਡਿਸਾਈਡ ਕਰਦਾ ਜਨਮ ਦੇ ਟਾਈਮ ਤੇ ਕਿ ਇਹ ਮੇਲ ਹੈ ਜਾਂ ਫੀਮੇਲ ਹੈ। ਠੀਕ ਹੈ। ਇੱਕ ਹੁੰਦੀ ਹੈ ਸੈਕਸੁਅਲਿਟੀ। ਸੈਕਸੁਅਲਿਟੀ ਉਹ ਹੁੰਦੀ ਹੈ ਕਿ ਜਿਹੜੀ ਆਪਾਂ ਫੀਲ ਕਰਦੇ ਹਾਂ ਕਿ ਮੇਰੇ ਅੰਦਰ ਕੀ ਚੱਲ ਰਿਹਾ ਹੈ। ਹੁਣ ਕੁੜੀਆਂ ਕੁੜੀਆਂ ਦੇ ਨਾਲ ਵੀ ਹੈ, ਮੁੰਡੇ ਮੁੰਡਿਆਂ ਨਾਲ ਵੀ ਹੈ, ਜਿਨ੍ਹਾਂ ਨੂੰ ਆਪਾਂ ਗੇ ਤੇ ਬਾਈਸੈਕਸੁਅਲ ਬੋਲਦੇ ਹਾਂ।
ਜੀ।
ਲੇਕਿਨ ਕਈ ਐਦਾਂ ਦੀ ਵੀ ਆਤਮਾ ਹੁੰਦੀ ਹੈ ਜਿਹੜੇ ਨੂੰ ਨਾ ਕੁੜੀ ਦਾ ਮਤਲਬ ਹੁੰਦਾ, ਨਾ ਬੰਦੇ ਦਾ ਮਤਲਬ ਹੁੰਦਾ, ਉਹ ਕਿੰਨਰ ਹੁੰਦਾ ਹੈ।
ਜੀ।
ਠੀਕ ਹੈ। ਉਹਦੇ ਬਾਅਦ ਆਉਂਦਾ ਦੂਸਰਾ ਜੈਂਡਰ। ਜੈਂਡਰ ਉਹ ਹੁੰਦਾ ਹੈ ਕਿ ਜੋ ਆਪਾਂ ਸਮਾਜ ਨੂੰ ਦਿਖਾਣਾ ਚਾਹੁੰਦੇ ਹਾਂ।
ਅੱਜ ਮੇਰੇ ਛੋਟੇ ਛੋਟੇ ਬਾਲ ਹੈ, ਅਗਰ ਮੈਂ ਪੈਂਟ ਕੁੜਤਾ ਪਾ ਲਵਾਂ, ਅਗਰ ਮੂੰਹ ਤੋਂ ਕੋਈ ਮੈਨੂੰ ਨਾ ਜੱਜ ਕਰ ਪਾਵੇ, ਤਾਂ ਲੋਕੀ ਮੈਨੂੰ ਸਰ ਕਹਿ ਕੇ ਬੁਲਾਣਗੇ। ਲੇਕਿਨ ਮੈਂ ਅਗਰ ਸਲਵਾਰ ਸੂਟ ਪਾਇਆ, ਸਾੜੀ ਪਾਈ ਹੈ, ਤਾਂ ਲੋਕੀ ਮੈਨੂੰ ਮੈਡਮ ਕਹਿ ਕੇ ਬੁਲਾਣਗੇ। ਤੇ ਜਿਹੜੀ ਸੈਕਸੁਅਲਿਟੀ ਹੁੰਦੀ ਹੈ ਨਾ, ਉਹ ਡਿਪੈਂਡ ਕਰਦੀ ਹੈ 13-14 ਸਾਲ ਦੀ ਉਮਰ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਣਾ ਅਟਰੈਕਸ਼ਨ ਕਿੱਧਰ ਹੈ, ਕੁੜੀ ਵੱਲ ਹੈ ਜਾਂ ਮੁੰਡੇ ਵੱਲ ਹੈ।
ਕਿੱਧਰ ਹੈ, ਜੀ।
ਜੇ ਮੁੰਡੇ ਵੱਲ ਹੈ ਤਾਂ ਫਿਰ ਆਪਾਂ ਤਾਂ ਜਾਂ ਤਾਂ ਗੇ ਕਮਿਊਨਿਟੀ ਚ ਆਵਾਂਗੇ ਜਾਂ ਕਿੰਨਰ ਚ ਆਵਾਂਗੇ ਜਾਂ ਫਿਰ ਇੰਟਰਸੈਕਸ ਆਵਾਂਗੇ, ਕੋਈ ਨਾ ਕੋਈ ਇੱਕ ਜਿਹੜਾ ਅੰਬ੍ਰੇਲਾ ਹੈ ਉਹਨੂੰ ਆਪਾਂ ਫੋਲੋ ਕਰਾਂਗੇ।
ਜੀ।
ਐਦਾਂ ਹੀ ਅੱਜ ਦੇ ਜ਼ਮਾਨੇ 'ਚ ਕੁੜੀਆਂ ਮੁੰਡੇ ਬਣ ਰਹੀਆਂ, ਮੁੰਡੇ ਕੁੜੀਆਂ ਬਣ ਰਹੇ, ਮਤਲਬ ਟਰਾਂਸ ਮੈਨ ਤੇ ਟਰਾਂਸ ਵੂਮੈਨ, ਕਿਉਂਕਿ ਗਵਰਨਮੈਂਟ ਨੇ ਆਪਾਂ ਨੂੰ ਇਹ ਆਜ਼ਾਦੀ ਦਿੱਤੀ ਹੈ ਕਿ ਆਪਾਂ ਜਿਵੇਂ ਮਰਜ਼ੀ ਆਪਣਾ ਜੀਵਨ ਯਾਪਨ ਕਰ ਸਕਦੇ ਹਾਂ, ਚਾਹੇ ਆਪਣਾ ਪਾਰਟਨਰ ਮੇਲ ਹੈ, ਚਾਹੇ ਫੀਮੇਲ ਹੈ, ਚਾਹੇ ਟਰਾਂਸਜੈਂਡਰ ਹੈ, ਟਰਾਂਸਮੈਨ ਹੈ, ਟਰਾਂਸ ਵੂਮੈਨ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਠੀਕ ਹੈ ਨਾ?
ਪੈਂਦਾ। ਜੀ।
ਹੁਣ ਗੱਲ ਕਰਦੀ ਹਾਂ ਕਿ ਮੇਰੇ ਜੀਵਨ ਦੇ ਬਾਰੇ, ਤੇ ਮੈਂ 13 ਸਾਲ ਦੀ ਸੀ, ਮੈਂ 6 ਕਲਾਸ ਤੱਕ ਰੈਗੂਲਰ ਪੜ੍ਹੀ ਹੋਈ ਹਾਂ ਸਕੂਲ 'ਚ, ਤੇ ਉਦੋਂ ਮੈਨੂੰ ਕਿੰਨਰ ਲੈ ਆਏ ਸੀ। ਉਦੋਂ ਮੈਂ ਮਤਲਬ ਘਰ ਦਾ ਕੰਮ ਕਰਦੀ ਹੁੰਦੀ ਸੀ, ਗਾਈਆਂ ਦਾ ਦੁੱਧ ਕੱਢਦੀ ਹੁੰਦੀ ਸੀ, ਮਤਲਬ ਲੜਕੀਆਂ ਵਰਗੀਆਂ ਹਰਕਤਾਂ ਸੀਗੀਆਂ ਮੇਰੀਆਂ ਸਾਰੀਆਂ।
ਅੱਛਾ, ਘਰਦਿਆਂ ਨੇ ਮਤਲਬ ਤੁਹਾਨੂੰ ਪਹਿਲਾਂ ਮੁੰਡਾ ਬਣਾ ਕੇ ਰੱਖਿਆ?
ਹਾਂ, 13 ਸਾਲ ਤੱਕ ਮੁੰਡਾ ਬਣ ਕੇ ਰਹੀ ਮੈਂ।
ਜੀ।
ਉਹਦੇ ਬਾਅਦ ਮੈਨੂੰ ਕਿੰਨਰ ਲੈ ਆਏ ਸੀ ਸਾਡੀ ਕਮਿਊਨਿਟੀ ਦੇ ਲੋਕੀ। ਇੱਥੇ ਆ ਕੇ ਮੈਂ ਨੱਚਣਾ ਗਾਣਾ ਸਿੱਖ ਗਈ। ਨੱਚਣਾ ਗਾਣਾ ਸਿੱਖੀ ਤੇ ਉਹਦੇ ਬਾਅਦ ਮੈਂ ਵਧਾਈਆਂ ਵਧਾਈਆਂ ਤੇ ਜਾਣ ਲੱਗੀ, ਮੇਰੀ ਪੜ੍ਹਾਈ ਛੁੱਟ ਗਈ ਸੀ। ਉਹਦੇ ਬਾਅਦ ਫਿਰ ਮੈਂ ਦੇਖਿਆ ਵੀ ਡੇਰੇ ਦਾ ਮਾਹੌਲ ਕੋਈ ਖਾਸ ਨਹੀਂ ਹੁੰਦਾ, ਇੱਥੇ ਸਾਰਾ ਦਿਨ ਕੰਮ ਕਰੋ, ਨੱਚ ਕੇ ਆਓ, ਗਾਓ, ਗੁਰੂਆਂ ਦੇ ਪੈਰ ਦਬਾਓ, ਉਹਨਾਂ ਨੂੰ ਚਾਹ ਬਣਾ ਕੇ ਦਿਓ, ਇਹ ਕਰੋ, ਜੋ ਕਰੋ, ਮਤਲਬ ਬਹੁਤ ਹੀ ਜ਼ਿਆਦਾ ਕੰਮ ਹੁੰਦਾ ਹੈ। ਤੇ ਜਿਹੜਾ ਬੱਚਾ ਹੁੰਦਾ ਉਹਦੇ ਕੋਲੋਂ, ਜਿਹਦੇ ਮਾਂ-ਬਾਪ ਕੋਲ ਨਹੀਂ ਰਹਿੰਦੇ, ਉਹਦੇ ਕੋਲੋਂ ਉਹਨੂੰ ਹਰੇਕ ਹਰੈਸਮੈਂਟ ਕਰਦਾ। ਠੀਕ ਹੈ ਨਾ? ਤੇ ਇਸ ਕਰਕੇ ਮੈਂ ਥੋੜਾ ਦੇਖਿਆ ਸੀ, ਮੇਰੀ ਪਿੱਛੋਂ ਬੈਕਗ੍ਰਾਉਂਡ ਫੈਮਿਲੀ ਹੈ ਨਾ, ਸਾਰੀ ਪੜ੍ਹੀ ਲਿਖੀ ਫੈਮਿਲੀ ਹੈ।
ਜੀ।
ਠੀਕ ਹੈ। ਤੇ ਮੈਂ 10ਵੀਂ ਦਾ ਫਾਰਮ ਭਰ ਦਿੱਤਾ ਇਦਾਂ ਹੀ, ਤੇ ਰੱਬ ਨੇ ਚਾਹਿਆ ਤੇ ਮੈਂ 10ਵੀਂ ਪਾਸ ਕਰ ਲਈ। ਫਿਰ 2 ਸਾਲ ਦਾ ਗੈਪ ਹੋ ਗਿਆ। ਫਿਰ ਮੇਰੇ ਗੁਰੂ ਨੂੰ ਪਤਾ ਲੱਗਿਆ ਕਿ ਇਹ ਪੜ੍ਹਦੀ ਪਈ ਹੈ। ਮੇਰੇ ਗੁਰੂ ਨੇ ਮੇਰੀ ਕਿਤਾਬਾਂ ਕਤੂਬਾਂ ਸਾੜ ਦੇਣੀਆਂ ਕਰਨੀਆਂ, ਸੋ ਮਤਲਬ ਉਲਟੇ ਸਿੱਧੇ ਇਲਜ਼ਾਮ ਲਾ ਦੇਣੇ। ਮੈਂ ਸਹਿੰਦੀ ਰਹੀ। ਫਿਰ ਮੈਂ ਪਲੱਸ 2 ਦਾ ਫਾਰਮ ਭਰਿਆ, ਮੈਂ ਪਲੱਸ 2 ਵੀ ਪਾਸ ਕਰ ਲਈ।
ਕੀ ਬਾਤ ਹੈ।
ਫਿਰ ਮੈਂ 2-3 ਸਾਲ ਫਿਰ ਗੈਪ ਪੈ ਗਿਆ ਵਿਚਾਲੇ। ਫਿਰ ਮੈਂ BA ਕੀਤੀ ਮਹਾਰਾਜਾ ਗੰਗਾ ਸਿੰਘ ਯੂਨੀਵਰਸਿਟੀ ਤੋਂ, ਰਾਜਸਥਾਨ ਤੋਂ। ਤੇ ਮੈਂ ਭੱਜ ਜਾਂਦੀ ਸੀ ਇੱਥੋਂ, ਇਹਨੂੰ ਫਿਰ ਲੈ ਆਉਂਦੇ ਸੀ, ਫਿਰ ਮੈਂ ਭੱਜ ਜਾਂਦੀ ਸੀ ਪੇਪਰ ਦੇਣ ਨੂੰ, ਫਿਰ ਲੈ ਆਉਂਦੇ ਸੀ। ਮਤਲਬ ਏਦਾਂ ਕੁੱਟਮਾਰ ਚੱਲਦੀ ਰਹਿੰਦੀ ਸੀ।
ਅੱਛਾ, ਤੁਹਾਡੇ ਨਾਲ ਕੁੱਟਮਾਰ ਵੀ ਹੋਈ ਹੈ?
ਬਥੇਰੀ ਹੋਈ ਹੈ।
ਕਿਸ ਹੱਦ ਤੱਕ ਤੁਹਾਨੂੰ ਜਿਹੜਾ ਹੈ ਕਿ ਕੁੱਟਿਆ ਗਿਆ, ਕਿਸ ਹੱਦ ਤੱਕ ਤੁਹਾਡੇ ਨਾਲ ਜਿਹੜਾ ਬਹੁਤ ਗਲਤ ਸਲੂਕ ਜਿਹੜਾ ਕੀਤਾ ਗਿਆ?
ਦੇਖੋ, ਸਾਡੀ ਜਿਹੜੇ ਡੇਰੇ ਵਾਲਾ ਸਿਸਟਮ ਹੈ ਨਾ, ਉਹ ਸਿਸਟਮ ਤਾਨਾਸ਼ਾਹ ਸਿਸਟਮ ਹੈ। ਤਾਨਾਸ਼ਾਹ ਸਮਝਦੇ ਹੋ ਨਾ? ਇੱਕੋ ਹੀ ਬੰਦੇ ਦੀ ਚੱਲਦੀ ਹੈ ਉੱਥੇ, ਕਿਸੇ ਹੋਰ ਦੀ ਨਹੀਂ ਚੱਲਦੀ।
ਹੂੰ ਹੂੰ
ਠੀਕ ਹੈ? ਉਹ ਬੰਦਾ ਹੀ ਮੇਨ ਪ੍ਰਧਾਨ ਹੁੰਦਾ ਹੈ। ਉਹ ਬੰਦਾ ਜਿਵੇਂ ਚਾਹੁੰਦਾ ਹੈ, ਜਿਹਨੂੰ ਜਿੱਦਾਂ ਰੱਖਣਾ ਹੈ, ਉਹਨੂੰ ਉਹਨੇ ਉੱਦਾਂ ਹੀ ਰੱਖਣਾ ਹੈ। ਤੇ ਉਹ ਤਾਨਾਸ਼ਾਹ ਸ਼ਾਸਨ ਦੇ ਵਿੱਚ ਮੈਂ 27 ਸਾਲ ਰਹਿ ਚੁੱਕੀ ਹਾਂ।
ਅੱਛਾ।
ਠੀਕ ਹੈ? ਤੇ ਉਹਦੇ ਬਾਅਦ ਫਿਰ ਮੈਂ ਐਮਏ ਕੀਤੀ ਪਬਲਿਕ ਐਡਮਿਨਿਸਟ੍ਰੇਸ਼ਨ 'ਚ, ਉਹਦੇ ਬਾਅਦ ਮੈਂ ਐਮਐਸਡਬਲਿਊ ਕੀਤੀ, ਮਾਸਟਰ ਆਫ ਸੋਸ਼ਲ ਵਰਕਰ, ਤੇ ਹੁਣ ਮੈਂ ਪੀਐਚਡੀ ਕੀਤੀ ਹੈ ਹਿਊਮਨ ਰਾਈਟਸ ਦੇ ਵਿੱਚ। ਬਟ ਜਦੋਂ ਮੈਂ ਬੀਏ ਕਰ ਲਈ ਸੀ ਨਾ, ਉਹਦੇ ਬਾਅਦ ਮੈਂ ਮੇਰੀ ਇੱਕ ਫਾਊਂਡੇਸ਼ਨ ਰਜਿਸਟਰਡ ਕਰਵਾਈ ਸੀ, ਮਨਸਾ ਫਾਊਂਡੇਸ਼ਨ ਵੈਲਫੇਅਰ ਸੁਸਾਇਟੀ। ਉਹਦੇ ਉੱਤੇ ਮੈਂ ਕਿੰਨਰ ਕਮਿਊਨਿਟੀ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਟਰਾਂਸਜੈਂਡਰ ਕਮਿਊਨਿਟੀ ਤੇ, ਕਿ ਜਿਹੜੀਆਂ ਮੁਸ਼ਕਿਲਾਂ ਮੈਂ ਸਹੀਆਂ ਹੈ ਨਾ, ਉਹ ਮੁਸ਼ਕਿਲਾਂ ਕੋਈ ਆਉਣ ਵਾਲਾ ਅੱਗੇ ਬੱਚਾ ਨਾ ਸਹਵੇ।
ਨਾ ਅੱਛਾ ਮੈਮ, ਇੱਕ ਚੀਜ਼ ਹੋਰ, ਬੱਚੇ ਤੁਸੀਂ ਕਿਹਾ ਵੀ ਮੈਨੂੰ ਚੱਕ ਕੇ ਲਿਆਂਦਾ ਸੀ ਮੇਰੇ ਘਰੋਂ, ਹੈਨਾ? ਕਿਉਂ ਜਿਹੜੇ ਆ ਹੁੰਦੇ ਨੇ ਕਿੰਨਰ ਹੁੰਦੇ, ਕਿਉਂ ਬੱਚੇ ਨੂੰ ਚੱਕ ਲੈ ਕੇ ਲਿਆਉਂਦੇ ਨੇ?
ਦੇਖੋ, 2014 ਤੋਂ ਪਹਿਲਾਂ ਇਦਾਂ ਦਾ ਕੋਈ ਕਾਨੂੰਨ ਨਹੀਂ ਬਣਿਆ ਸੀ ਆਪਣੇ ਕੋਰਟ ਦੇ ਵਿੱਚ ਕਿ ਆਪਾਂ ਕਿਸੇ ਨਾਲ ਕੋਈ ਜ਼ਬਰਦਸਤੀ ਕਿੰਨਰ, ਅਗਰ ਕਿੰਨਰ ਬੱਚਾ ਹੈ ਤਾਂ ਉਹਨੂੰ ਕੋਈ ਲੈ ਕੇ ਆਂਦਾ ਹੈ ਤਾਂ ਉਹ ਆਪਾਂ ਉਹਨੂੰ ਰੋਕ ਨਹੀਂ ਸਕਦੇ ਸੀ। ਕਿਉਂਕਿ ਇਹ ਤਾਂ ਕਹਿੰਦੇ ਜੀ ਇਹ ਤਾਂ ਸਾਡਾ ਜੀ ਹੈ ਜੀ, ਤੁਸੀਂ ਇਹਦਾ ਕੀ ਕਰਨਾ ਹੈ। ਠੀਕ ਹੈ? ਲੇਕਿਨ ਹੁਣ 2014 ਜਦੋਂ ਨਾਲਸਾ ਜੱਜਮੈਂਟ ਆਇਆ ਸੀ ਨਾ, ਉਹਦੇ ਬਾਅਦ ਇਹ ਕਾਨੂੰਨ ਬਣ ਗਿਆ ਕਿ ਅਗਰ ਪੇਰੈਂਟਸ ਚਾਹੁੰਦੇ ਆ ਆਪਣੇ ਸੰਤਾਨ ਨੂੰ ਆਪਣੇ ਕੋਲੇ ਰੱਖਣਾ ਤਾਂ ਉਹ ਰੱਖ ਸਕਦੇ ਆ, ਜ਼ਰੂਰੀ ਨਹੀਂ। ਹੁਣ ਕਿੰਨਰ ਨਹੀਂ ਜ਼ਬਰਦਸਤੀ ਨਹੀਂ ਕਰ ਸਕਦੇ, ਹੁਣ ਨਹੀਂ ਲੈ ਕੇ ਆ ਸਕਦੇ।
ਹੁਣ ਨਹੀਂ ਲੈ ਕੇ ਆ ਸਕਦੇ। ਅੱਛਾ, ਜਦੋਂ ਤੁਹਾਨੂੰ ਲੈ ਕੇ ਆਏ, ਤੁਹਾਡੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ?
ਬਹੁਤ ਗੰਦਾ ਰਿਐਕਸ਼ਨ ਸੀ, ਬਹੁਤ ਹੀ ਬੁਰੀ ਹਾਲਤ ਸੀ। ਬਟ ਉਹ ਸਮਾਂ ਯਾਦ ਕਰਦੇ ਆ ਨਾ ਤਾਂ ਮਤਲਬ ਕੋਈ ਸ਼ਬਦ ਹੀ ਨਹੀਂ ਹੈ ਬਿਆਨ ਕਰਨ ਨੂੰ ਕਿ ਕੀ ਸੀਗਾ ਉਸ ਵੇਲੇ।
ਬਿਲਕੁਲ। ਅੱਛਾ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਮੇਰੇ ਪਰਿਵਾਰ 'ਚ ਮੇਰੇ ਤਿੰਨ ਭਰਾ ਹੈ, ਇੱਕ ਭੈਣ ਹੈ। ਮੰਮੀ ਹੈ, ਪਾਪਾ ਹੈ, ਦੋ ਭੂਆ ਹੈ, ਦੋ ਚਾਚੇ ਹੈ।
ਅੱਛਾ, ਤੁਹਾਨੂੰ ਸਾਰਿਆਂ ਨੇ ਐਕਸੈਪਟ ਕਰ ਲਿਆ ਸੀ ਜਦੋਂ ਪਤਾ ਲੱਗਿਆ ਵੀ ਤੁਸੀਂ ਮਤਲਬ ਇਸ ਤਰੀਕੇ ਦੇ ਹੋ?
ਨਹੀਂ, ਐਕਸੈਪਟ ਕੋਈ ਨਹੀਂ ਕਰਦਾ।
ਨਹੀਂ ਕੀਤਾ?
ਮਾਂ-ਬਾਪ ਦੀ ਤਾਂ ਮਜਬੂਰੀ ਹੁੰਦੀ ਹੈ, ਠੀਕ ਹੈ। ਅੱਜ ਵੀ ਮੇਰੇ ਤਿੰਨ ਭਰਾ ਹੈ, ਤਿੰਨੋਂ ਗਵਰਨਮੈਂਟ ਜੋਬ 'ਚ ਹੈ, ਅੱਜ ਵੀ ਮੇਰੇ ਕੋਲ ਮਿਲਣ ਕੋਈ ਨਹੀਂ ਆਉਂਦਾ, ਜਦਕਿ ਮੈਨੂੰ 40 ਸਾਲ ਹੋ ਗਏ ਇੱਥੇ ਰਹਿੰਦੀ ਨੂੰ। ਠੀਕ ਹੈ।
ਭੈਣ ਵੀ ਨਹੀਂ?
ਭੈਣ ਆਈ, ਭੈਣ ਵੀ ਕਦੇ ਨਹੀਂ ਆਈ। ਉਹ ਭੈਣ ਵੀ ਗਵਰਨਮੈਂਟ ਜੋਬ 'ਚ ਹੈ, ਜੀਜਾ ਜੀ ਵੀ ਗਵਰਨਮੈਂਟ ਜੋਬ 'ਚ ਹੈ, ਸਾਰੇ ਗਵਰਨਮੈਂਟ ਜੋਬ 'ਚ ਹੈ, ਸਭ ਪੜ੍ਹੀ ਲਿਖੀ ਫੈਮਿਲੀ ਹੈ ਪੂਰੀ। ਲੇਕਿਨ ਭੈਣ, ਮੰਮੀ, ਪਾਪਾ, ਜੀਜਾ ਜੀ, ਇਹ ਚਾਰ ਮੈਂਬਰ ਹੈ ਘਰ ਦੇ ਵਿੱਚ ਜਿਹੜੇ ਮੇਰੇ ਨਾਲ ਫੋਨ ਤੇ ਗੱਲ ਕਰ ਲੈਂਦੇ ਆ, ਸਵੇਰ ਸ਼ਾਮ ਦੋਨੋਂ ਟਾਈਮ ਮੇਰੀ ਗੱਲ ਹੋ ਜਾਂਦੀ ਹੈ ਨਾਲ। ਬਾਕੀ ਭਾਬੀਆਂ, ਭਾਬੀਆਂ ਦੇ ਜਵਾਕ, ਭਰਾ,
ਉਹਨਾਂ ਨੂੰ ਕੋਈ ਮਤਲਬ ਨਹੀਂ।
ਕੋਈ ਮਤਲਬ ਨਹੀਂ ਉਹਨਾਂ।
ਅੱਛਾ ਮੈਮ, ਇਹ ਚੀਜ਼ ਮੰਨਦੇ ਹੋ ਅੱਜ ਦੇ ਟਾਈਮ ਦੇ ਵਿੱਚ ਵੀ ਕਿ ਮੈਂਟੈਲਿਟੀ ਬਹੁਤ ਜ਼ਿਆਦਾ ਮੈਟਰ ਰੱਖਦੀ ਹੈ? ਕਿਉਂਕਿ ਆਪਾਂ ਕਹਿ ਦਿੰਦੇ ਆ ਕਿ ਪੜ੍ਹਾ ਲਿਖਿਆ ਇਨਸਾਨ ਆ, ਤੈਨੂੰ ਤਾਂ ਇਸ ਚੀਜ਼ ਦੇ ਵਿੱਚ ਫਰਕ ਹੀ ਨਹੀਂ ਕਰਨਾ ਚਾਹੀਦਾ, ਪਰ ਕਿਤੇ ਨਾ ਕਿਤੇ ਇੱਕ ਪਾਸੇ ਜਿਹੜੀ ਹੈ ਪੜ੍ਹਾਈ ਵੀ ਲਿਖੀ ਰਹਿ ਜਾਂਦੀ ਜੇਕਰ ਤੁਹਾਡੀ ਮੈਂਟੈਲਿਟੀ ਸਹੀ ਨਹੀਂ ਹੈਗੀ।
ਇੱਕ ਨਾ ਮਤਲਬ ਇੱਕ ਆਪਣੇ ਸਮਾਜ ਦਾ ਦਾਇਰਾ ਹੈ ਨਾ, ਇੰਨਾ ਸੰਕੁਚਿਤ ਦਾਇਰਾ ਹੈ ਆਪਣੇ ਸਮਾਜ ਦਾ ਕਿ ਹਰ ਕੋਈ ਨਾ ਬਸ ਮੁੱਛਾਂ ਨੂੰ ਵੱਟ ਦੇ ਕੇ ਤੇ ਮੋਢੇ ਧੌਣ ਉੱਚੀ ਕਰਕੇ ਤੁਰਨਾ ਚਾਹੁੰਦਾ ਹੈ। ਹੁਣ ਇਹੀ ਹਾਲ ਮੇਰੀ ਫੈਮਿਲੀ ਦਾ। ਅਗਰ ਮੇਰੀ ਫੈਮਿਲੀ ਅਗਰ ਇਹ ਕਰਦੀ ਹੈ ਤਾਂ ਅਗਲੇ ਕੋਈ ਨਾ ਕੋਈ ਅੜੋਸੀ ਪੜੋਸੀ, ਸਮਾਜ ਦਾ ਕੋਈ ਬੰਦਾ ਕਹਿ ਦਿੰਦਾ ਹੈ ਕਿ ਤੁਹਾਡੀ ਫੈਮਿਲੀ 'ਚ ਇੱਕ ਤਾਂ ਇਦਾਂ ਦਾ ਬੰਦਾ ਵੀ ਹੈ ਜਾਂ ਇਦਾਂ ਦਾ ਕਰੈਕਟਰ ਵੀ ਹੈ ਤੁਹਾਡੀ ਫੈਮਿਲੀ 'ਚ ਇੱਕ ਤਾਂ, ਠੀਕ ਹੈ ਨਾ?
ਤੇ ਇਹਨੂੰ ਸ਼ਰਮ ਵਾਲੀ ਗੱਲ ਮੰਨਦੇ ਨੇ?
ਇਹਨੂੰ ਫਿਰ ਉਹ ਸ਼ਰਮ ਵਾਲੀ ਗੱਲ ਮੰਨਦੇ।
ਅੱਛਾ ਮੈਮ, ਕਿਸ ਤਰੀਕੇ ਦਾ ਮਤਲਬ ਮਹਿਸੂਸ ਹੁੰਦਾ ਹੈ? ਕਿਉਂਕਿ ਆਪਾਂ ਦੇਖਦੇ ਨਾ ਹਰ ਕੋਈ ਆਪਣੀ ਫੈਮਿਲੀ 'ਚ ਰਹਿੰਦਾ ਹੈ, ਹਨਾ? ਚਲੋ ਕਈਆਂ ਦੀ ਤਾਂ ਮਜਬੂਰੀ ਹੈ, ਤੁਹਾਡੇ ਵਰਗਿਆਂ ਦੀ ਮਜਬੂਰੀ ਹੈ, ਪਰ ਜਦੋਂ ਦੇਖਦੇ ਆ ਨਾ ਵੀ ਸਾਨੂੰ ਹੀ ਰੱਬ ਨੇ ਇਦਾਂ ਦਾ ਕਿਉਂ ਬਣਾਇਆ, ਕੁਝ ਇਸ ਤਰੀਕੇ ਦਾ ਆਉਂਦਾ, ਥੋਟ ਆਉਂਦੇ ਮਨ ਦੇ ਵਿੱਚ?
ਬਹੁਤ ਆਉਂਦੇ ਆ, ਪਹਿਲਾਂ ਤਾਂ ਬਹੁਤ ਆਉਂਦੇ ਸੀ ਥੋਟ ਇਦਾਂ ਦੇ, ਬਹੁਤ ਇਦਾਂ ਦੀਆਂ ਮਤਲਬ ਨੈਗੇਟਿਵ ਥੋਟਸ ਵੀ ਆਉਂਦੇ ਸੀ, ਪੋਜ਼ਿਟਿਵ ਥੋਟਸ ਵੀ ਆਉਂਦੇ ਸੀ। ਕੀ ਦੱਸਾਂ ਤੁਹਾਨੂੰ, ਬੜੇ ਗੰਦੇ ਗੰਦੇ ਵਿਚਾਰ ਵੀ ਆਏ ਆ ਦਿਮਾਗ ਦੇ ਵਿੱਚ, ਬਟ ਕੋਈ ਸੋਲੂਸ਼ਨ ਨਹੀਂ ਨਿਕਲਿਆ ਇਸ ਚੀਜ਼ ਦਾ। ਆਖਿਰ ਆਪਣੇ ਆਪ ਨੂੰ ਬਿਜੀ ਕੀਤਾ, ਪੜ੍ਹਾਈ 'ਚ ਕੀਤਾ, ਸੋਸ਼ਲ ਵਰਕ 'ਚ ਕੀਤਾ, ਹੁਣ ਤੁਹਾਡੇ ਸਾਹਮਣੇ ਬੈਠੀ ਹਾਂ।
ਹੁਣ ਤੁਹਾਡੇ, ਬਿਲਕੁਲ। ਅੱਛਾ ਮੈਮ, ਕਹਿੰਦੇ ਆ ਨਾ ਕਿਸੇ ਨੇ ਕੋਈ ਬੈਡ ਟੱਚ ਵਗੈਰਾ ਕੀਤਾ ਤੁਹਾਨੂੰ, ਲਾਈਕ ਕਿ ਕਿਸੇ ਨੇ ਆਪਣੀ ਤਰਫ, ਜਿਵੇਂ ਆਪਾਂ ਕਹਿ ਦਿੰਦੇ ਹਾਂ ਅੱਜ ਕੱਲ੍ਹ ਚੱਲਦਾ ਹੀ ਹੈ ਕਿ ਕਹਿੰਦੇ ਕਿੰਨਰਾਂ ਦਾ ਵੀ ਦਿਲ ਹੁੰਦਾ, ਉਹ ਵੀ ਪਿਆਰ ਕਰਦੇ ਨੇ ਤੁਹਾਨੂੰ, ਕੁਝ ਇਸ ਤਰੀਕੇ ਦੀ ਤੁਹਾਡੀ ਕੋਈ ਲਵ ਸਟੋਰੀ ਰਹੀ ਹੈ?
ਨਹੀਂ, ਮੇਰੀ ਕੋਈ ਲਵ ਸਟੋਰੀ ਨਹੀਂ ਰਹੀ, ਕਿਉਂਕਿ ਮੈਂ ਡੇਰੇ 'ਚ ਰਹਿੰਦੀ ਸੀ। ਡੇਰੇ ਦਾ ਗੇਟ 6 ਵਜੇ ਬੰਦ ਹੁੰਦਾ, ਸਵੇਰੇ 9 ਵਜੇ ਖੁੱਲਦਾ ਸੀ। 6 ਵਜੇ ਅੰਦਰ ਜਾਂਦੇ ਸੀ ਅਸੀਂ, ਸਵੇਰੇ 9 ਵਜੇ ਨਿਕਲਦੇ ਸੀ, ਉਦੋਂ ਵਧਾਈ ਤੇ ਜਾਂਦੇ ਸੀ। ਮੇਰੀ ਕੋਈ ਲਵ ਸਟੋਰੀ ਨਹੀਂ ਰਹੀ ਹੈ, ਲੇਕਿਨ ਖਿਆਲੀ ਪੁਲਾਵ पकाने और खाने, वो बेड पे पड़े पड़े खाते रहो, क्या फर्क पड़ता है उससे?
ਬਹੁਤ ਹੈ। ਅੱਛਾ, ਤੁਸੀਂ ਅਨਮੈਰਿਡ ਹੋ?
हाँ, मैं।
ਕਦੇ ਸੋਚਿਆ ਨਹੀਂ ਮੈਂ ਵੀ ਆਪਣੀ ਜ਼ਿੰਦਗੀ ਅੱਗੇ ਵਧਾਵਾਂ, ਮੈਂ ਵੀ ਵਿਆਹ ਕਰਾਂ ਬਾਕੀਆਂ ਵਾਂਗੂ? ਕਿਉਂਕਿ ਅੱਜ ਕੱਲ੍ਹ ਤਾਂ ਬਹੁਤ ਕਾਮਨ ਹੋ ਗਿਆ ਵਿਆਹ ਕਰਨਾ।
ਹਾਂ, ਹੋ ਗਿਆ, ਲੇਕਿਨ ਸਾਥ ਕੌਣ ਦਿੰਦਾ ਹੈ? ਇਸ ਕਮਿਊਨਿਟੀ ਦਾ ਸਾਥ ਕੌਣ ਦਿੰਦਾ ਹੈ? ਮੈਂ ਤਾਂ ਕਹਿੰਦੀ ਹਾਂ ਜਿਨ੍ਹਾਂ ਨੇ ਵਿਆਹ ਕੀਤੇ ਹੈ, ਜੇ ਮੁੰਡੇ ਲੈ ਕੇ ਰਹਿੰਦੇ ਆ, ਉਹਨਾਂ ਦਾ ਉਹ ਖਰਚਾ ਵੀ ਉਠਾਉਂਦੇ ਆ, ਉਹਨਾਂ ਕੋਲੋਂ ਗਾਲਾਂ ਵੀ ਖਾਂਦੇ ਆ, ਉਹ ਉਹਨਾਂ ਤੇ ਹੱਥ ਵੀ ਚੱਕਦੇ ਮੁੰਡੇ, ਤੇ ਜਨਾਨੀਆਂ ਬਣ ਕੇ ਰਹਿੰਦੇ ਆ ਉਹਨਾਂ ਦੇ ਨਾਲ। ਤੇ ਖੁਦ ਕਮਾਣਾ, ਖੁਦ ਖਾਣਾ, ਫਿਰ ਕਿਸੇ ਦਾ ਡਿਸਕ੍ਰਿਮੀਨੇਸ਼ਨ ਕਿਉਂ ਸਹਿਣਾ, ਕਿਸੇ ਤੋਂ ਟੌਰਚਰ ਕਿਉਂ ਹੋਣਾ?
ਹੂੰ
ਹੁਣ ਮੈਂ ਕੋਈ ਮੁੰਡਾ ਰੱਖਦੀ ਹਾਂ ਤਾਂ ਮੈਂ ਉਹਦਾ ਘਰ ਦਾ ਵੀ ਚਲਾਉਂਗੀ, ਉਹਦਾ ਵੀ ਦੇਖੂੰਗੀ, ਮੈਂ ਕੰਮ ਵੀ ਕਰੂੰਗੀ, ਉਹ ਸਾਰਾ ਦਿਨ ਘਰੇ ਰਹੇਗਾ। ਤੇ ਮੈਂ ਕਿਸੇ ਨੂੰ ਮੇਰੇ ਆਪਣੇ ਹੀ ਹੱਕ ਜਿਹੜੇ ਮੈਂ ਦੂਸਰੇ ਦੇ ਹੱਥ 'ਚ ਕਿਉਂ ਸੌਂਪਾਂ?
ਹੂੰ ਬਿਲਕੁਲ।
ਠੀਕ ਹੈ ਨਾ?
ਅੱਛਾ ਮੈਮ, ਇੱਕ ਚੀਜ਼ ਹੋਰ, ਕਹਿੰਦੇ ਜਿਹੜੇ ਕਿੰਨਰ ਹੁੰਦੇ ਆ ਨਾ, ਜਿਹੜੇ ਟਰਾਂਸਜੈਂਡਰ ਕਮਿਊਨਿਟੀ ਹੁੰਦੀ ਹੈ, ਇਹ ਮੁੰਡੇ ਵੱਲ ਜ਼ਿਆਦਾ ਆਕਰਸ਼ਿਤ ਹੁੰਦੇ ਨੇ। ਇਹ ਗੱਲ ਕਿਉਂ ਆ? ਮਤਲਬ ਕਿਉਂ ਮੁੰਡੇ ਵੱਲ ਹੀ ਕਿਉਂ ਜਾਂਦੇ ਨੇ?
ਨਹੀਂ, ਦੇਖੋ, ਇਹ ਜੋ ਸੈਕਸ਼ੁਅਲਿਟੀ ਹੁੰਦੀ ਹੈ ਨਾ, ਉਹ ਜ਼ਰੂਰੀ ਨਹੀਂ ਹੈ ਕਿ ਮੁੰਡੇ ਵੱਲ ਹੋ। ਉਹ ਕਿੰਨਰ ਕਿੰਨਰ ਨਾਲ ਵੀ ਹੋ ਸਕਦੀ ਹੈ, ਕਿੰਨਰ ਟਰਾਂਸ ਵੂਮਨ ਔਰ ਟਰਾਂਸ ਮੈਨ ਨਾਲ ਵੀ ਹੋ ਸਕਦੀ ਹੈ। ਬਾਕੀ ਮੁੰਡਿਆਂ ਨਾਲ ਤਾਂ ਹੁੰਦੀ ਹੁੰਦੀ ਹੈ, ਇਹ ਤਾਂ ਸਾਰੀ ਠੀਕ ਹੈ। ਜਿੰਨੇ ਵੀ ਕਿੰਨਰ ਕਮਿਊਨਿਟੀ ਦੇ ਜਿੰਨੇ ਵੀ ਕਰੈਕਟਰ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਬੰਦੇ ਦੀ ਬੰਦੇ ਦਾ ਸਰੀਰ ਦੇ ਦਿੰਦਾ ਰੱਬ ਉਹਨਾਂ ਨੂੰ, ਤਾਂ ਉਹਦੇ ਵਿੱਚ ਆਤਮਾ ਇੱਕ ਲੇਡੀਜ਼ ਦੀ ਹੁੰਦੀ ਹੈ। ਬਾਕੀ ਆਮ ਬੰਦਾ, ਜਿਹੜੇ ਬੰਦੇ ਦੇ ਵਿੱਚ ਬੰਦੇ ਦੀ, ਮਰਦ ਦੀ ਆਤਮਾ ਹੋਈ ਨਾ, ਉਹਨੂੰ ਤੁਸੀਂ ਕਹਿ ਦਿਓ ਕਿ ਉਹ ਲਿਪਸਟਿਕ ਲਾ ਲੇਗਾ ਜਾਂ ਵਾਲ ਵਧਾ ਲੇਗਾ ਜਾਂ ਸਲਵਾਰ ਸੂਟ ਪਾ ਲੇਗਾ ਜਾਂ ਸਾੜੀ ਪਹਿਨ ਲੇਗਾ, ਕਰੇਗਾ ਕੋਈ ਬੰਦਾ?
ਐਕਚੁਅਲ ਦੇ ਵਿੱਚ ਅੱਜ ਕੱਲ ਹੈ ਵੀ ਇਹ ਚੀਜ਼ ਹੈ।
ਹਾਂ ਹਾਂ ਉਹੀ ਹੈ ਨਾ, ਹਾਂ।
ਹੈਗੀ ਹੈ। ਤੇ ਮੈਮ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਅੰਦਰ ਇਸ ਤਰੀਕੇ ਦੀ ਫੀਲਿੰਗ ਹੈ?
ਬਸ 13, 14 ਸਾਲ ਦੀ ਸੀ, ਉਦੋਂ ਹੀ ਪਤਾ ਲੱਗ ਗਿਆ ਸੀ।
ਤੁਸੀਂ ਕਦੋਂ ਆਪਣੇ ਘਰਦਿਆਂ ਨੂੰ ਸ਼ੇਅਰ ਕੀਤੀ? ਮਤਲਬ ਕਿਸ ਤਰੀਕੇ ਦੇ ਸ਼ੌਂਕ ਸੀਗੇ?
ਸ਼ੌਂਕ ਇੱਕ ਤਾਂ ਘਰ ਦਾ ਕੰਮ ਕਰਨ ਦੇ ਸ਼ੌਂਕ ਸੀ ਬਹੁਤ ਜ਼ਿਆਦਾ। ਉੱਤੋਂ ਅਟਰੈਕਸ਼ਨ ਵੀ ਥੋੜਾ ਇੱਧਰ ਉੱਧਰ ਹੋਣ ਲੱਗ ਗਿਆ ਸੀ ਤੇ ਘਰਦਿਆਂ ਨੂੰ ਬੇਇੱਜ਼ਤੀ ਮਹਿਸੂਸ ਹੋਈ, ਉਹਨਾਂ ਨੇ ਭੇਜਤਾ ਬਾਹਰ।
ਅੱਛਾ, ਤਾਂ ਸਭ ਤੋਂ ਜ਼ਿਆਦਾ ਕਹਿੰਦੇ ਵੀ ਮਾਵਾਂ ਨਾਲ ਜ਼ਿਆਦਾ ਕਨੈਕਟ ਹੁੰਦੇ ਨੇ।
ਮਾਂ ਤਾਂ ਮੇਰੀ ਹਲੇ ਵੀ ਆਉਂਦੀ ਹੈ ਮੇਰੇ ਕੋਲੇ, ਮੰਮੀ ਪਾਪਾ ਤਾਂ ਆਉਂਦੇ ਆ ਮੇਰੇ ਕੋਲੇ, ਮਹੀਨਾ ਮਹੀਨਾ ਰਹਿ ਕੇ ਵੀ ਜਾਂਦੇ ਆ। ਹਾਂ।
ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ?
ਉਹਨਾਂ ਨੂੰ ਕੋਈ ਦਿੱਕਤ ਨਹੀਂ।
ਪਰ ਮੈਮ, ਕਹਿੰਦੇ ਆ ਕਿ ਕਾਫੀ ਜ਼ਿਆਦਾ ਲਾਈਫ ਦੇ ਵਿੱਚ ਇੱਕ ਇੱਦਾਂ ਦੀ ਸਟਰਗਲਿੰਗ ਲਾਈਫ ਹੁੰਦੀ ਹੈ ਨਾ ਕਿ ਬਹੁਤ ਕੁਝ ਵੇਖਣਾ ਪੈਂਦਾ। ਕਦੇ ਕੁਝ ਤੁਹਾਡੇ ਨਾਲ ਇੱਦਾਂ ਦਾ ਹੋਇਆ ਕਿ ਇਹ ਤਾਂ ਮੇਲ ਲਈ ਹੈ ਜੇ ਤੇ ਫੀਮੇਲ ਲਈ ਹੈ, ਤੁਸੀਂ ਇੱਥੇ ਕੀ ਕਰ ਰਹੇ ਹੋ? ਕੁਝ ਇਸ ਤਰੀਕੇ ਦੀ ਵਾਰਦਾਤ ਹੋਈ?
ਹਾਂ, ਹੁੰਦਾ ਹੈ ਕਈ ਵਾਰ। ਜਦੋਂ ਤੱਕ ਨਾਲਸਾ ਜੱਜਮੈਂਟ ਨਹੀਂ ਆਇਆ ਸੀ ਤਾਂ ਬਹੁਤ ਲਾਈਨਾਂ ਲੱਗਦੀਆਂ ਹੁੰਦੀਆਂ ਸੀ। ਜਿਵੇਂ ਕਿ ਆਪਾਂ ਡਿਪੂ ਤੇ ਰਾਸ਼ਨ ਲੈਣ ਜਾਂਦੇ, ਉੱਥੇ ਵੀ ਲਾਈਨ ਲੱਗਦੀ ਸੀ, ਇਹ ਬੰਦਿਆਂ ਦੀ ਹੈ, ਜਨਾਨੀਆਂ ਦੀ ਹੈ। ਹਸਪੀਟਲ 'ਚ ਪਰਚੀ ਕਟਾਣੀ ਹੈ, ਇਹ ਬੰਦਿਆਂ ਦੀ ਹੈ, ਜਨਾਨੀਆਂ ਦੀ ਹੈ। ਰੇਲਵੇ ਸਟੇਸ਼ਨ ਤੇ ਟਿਕਟ ਲੈਣੀ ਹੈ, ਇਹ ਬੰਦਿਆਂ ਦੀ ਰੇਲ ਹੈ, ਜਨਾਨੀਆਂ ਦੀ ਰੇਲ ਹੈ। ਹੁਣ ਅਸੀਂ ਕਿੱਥੇ ਜਾਈਏ? ਸਾਡੀ ਵੀ ਤਾਂ ਕੋਈ ਲਾਈਨ ਬਣਾਓ। ਹਾਂ।
ਤੇ ਮੈਮ, ਇੱਕ ਚੀਜ਼ ਹੋਰ ਦੇਖੀ ਹੈ, ਜਿਵੇਂ ਨਾ ਆਪਾਂ ਵੱਡੇ ਵੱਡੇ ਸ਼ੋਰੂਮ 'ਚ ਜਾਂਦੇ ਹਾਂ, ਮਾਲਸ ਦੇ ਵਿੱਚ ਜਾਂਦੇ ਹਾਂ, ਸਾਨੂੰ ਨਾ ਇਹ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਮੇਲ ਲਈ ਤਾਂ ਵਾਸ਼ਰੂਮ ਹੈਗਾ, ਫੀਮੇਲ ਲਈ ਵੀ ਹੈ, ਪਰ ਜਿਹੜੇ ਟਰਾਂਸਜੈਂਡਰ ਨੇ ਉਹਨਾਂ ਲਈ ਨਹੀਂ ਹੈਗਾ। ਜੇਕਰ ਟਰਾਂਸਜੈਂਡਰ ਫੀਮੇਲ ਦੇ ਵਿੱਚ ਜਾਂਦੇ ਨੇ ਤੇ ਕੁੜੀਆਂ ਉਹਨਾਂ ਨੂੰ ਗਲਤ ਨਜ਼ਰਾਂ ਨਾਲ ਦੇਖਦੀਆਂ ਨੇ ਵੀ ਇਹ ਇੱਥੇ ਕਿਉਂ ਆਇਆ। ਜੇਕਰ ਟਰਾਂਸਜੈਂਡਰ ਕੋਈ ਵਾਸ਼ਰੂਮ, ਮੇਲ ਵਾਸ਼ਰੂਮ ਦੇ ਵਿੱਚ ਜਾਂਦਾ ਤੇ ਉੱਥੇ ਮਰਦ ਗਲਤ ਨਜ਼ਰਾਂ ਨਾਲ ਦੇਖਦਾ। ਤੁਹਾਨੂੰ ਨਹੀਂ ਲੱਗਦਾ ਇਸ ਦੇ ਵਿੱਚ ਵੀ ਕੁਝ ਜਿਹੜੀ ਹੈ?
ਬਹੁਤ ਡਿਸਕ੍ਰਿਮੀਨੇਸ਼ਨ ਹੈ ਮੈਮ ਇਸ ਗੱਲ ਦਾ। ਮੈਂ ਆਪਣੇ ਡੀਸੀ ਪ੍ਰਦੀਪ ਅਗਰਵਾਲ ਜੀ ਸੀ ਨਾ, ਉਦੋਂ ਲੈ ਕੇ ਮੈਂ ਐਪਲੀਕੇਸ਼ਨ ਲਾਈ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਐਪਲੀਕੇਸ਼ਨ ਲਾਈ ਹੋਈ ਹੈ। ਹੁਣ ਆਪਣੇ ਤੁਸੀਂ ਦੇਖਿਓ, ਡੀਸੀ ਆਫਿਸ ਦੇ ਜਿੱਥੇ ਮੇਲ ਤੇ ਫੀਮੇਲ ਦਾ ਬਾਥਰੂਮ ਬਣਿਆ ਹੋਇਆ ਹੈ ਨਾ, ਉਹਦੇ ਨਾਲ ਇਹਨਾਂ ਨੇ ਬਾਥਰੂਮ ਬਣਵਾ ਤਾਂ ਦਿੱਤਾ ਹੈ, ਪਰ ਹਾਲੇ ਤੱਕ ਉਹਦੇ 'ਚ ਸੀਟ ਨਹੀਂ ਲਾਈ। ਉਦਾਂ ਹੀ ਖੋਖਾ ਹੀ ਖੜਾ ਕੀਤਾ ਹਲੇ। ਠੀਕ ਹੈ, ਤੇ ਮੈਨੂੰ ਅੱਜ ਕੋਈ 7-8 ਸਾਲ ਹੋ ਗਏ ਇਹ ਚੀਜ਼ ਕਰਾਂਦੀ ਨੂੰ। ਇੱਕ ਕੋਰਟ ਦੇ ਵਿੱਚ, ਇੱਕ ਰੇਲਵੇ ਸਟੇਸ਼ਨ, ਇੱਕ ਬੱਸ ਸਟੈਂਡ ਤੇ ਇੱਕ ਡੀਸੀ ਆਫਿਸ। ਇਹ ਚਾਰ ਥਾਂ ਤਾਂ ਇਦਾਂ ਦੀ ਹੈ ਜਿੱਥੇ ਮੋਸਟਲੀ ਇਸ ਕਮਿਊਨਿਟੀ ਦਾ ਆਣਾ ਜਾਣਾ ਹੁੰਦਾ ਹੈ।
ਹੁੰਦਾ ਹੈ ਤੇ ਚਾਹੀਦਾ ਵੀ।
ਠੀਕ ਹੈ ਨਾ? ਚਾਹੀਦਾ ਵੀ ਹੈ। ਲੇਕਿਨ ਮੇਰੀ ਇਹ ਫਾਈਲਾਂ ਕਦੋਂ ਦੀਆਂ ਪਈਆਂ ਉੱਥੇ, ਮੈਂ ਤੁਹਾਨੂੰ ਅਗਰ ਕਹੋ ਤਾਂ ਇਹ ਫਾਈਲਾਂ ਦੇ ਸਕਰੀਨਸ਼ਾਟ ਭੇਜ ਦੂੰਗੀ। ਠੀਕ ਹੈ ਨਾ? ਤੇ ਤੁਸੀਂ ਇਹਨਾਂ ਨੂੰ ਦੇਖਿਓ, ਅਖਬਾਰ ਦੇ ਵਿੱਚ ਛਾਪਿਓ ਕਿ ਇਹ ਕੰਮ ਕਿਉਂ ਨਹੀਂ ਹੋ ਰਿਹਾ।
ਤੇ ਮੈਮ, ਕੁਝ ਤੁਹਾਡੀ ਲਾਈਫ ਦੇ ਵਿੱਚ ਕੁਝ ਇਦਾਂ ਦੀ ਟ੍ਰੈਜਡੀ ਹੋਈ ਹੈ ਜੋ ਅੱਜ ਵੀ ਯਾਦ ਕਰਦੇ ਹੋ ਨਾ, ਅੱਖਾਂ ਨਮ ਹੋ ਜਾਂਦੀਆਂ ਨੇ?
ਟ੍ਰੈਜਡੀਆਂ ਤਾਂ ਬਹੁਤ ਹੋਈਆਂ ਮੈਡਮ, ਪਰ ਇੱਕ ਤਾਂ ਮੇਰੇ ਪੈਰ ਦੇ ਉੱਤੇ ਮੇਰੇ ਗੁਰੂ ਨੇ ਹੀ ਮਾਰੀ ਸੀ। ਆ ਦੇਖੋ, ਇੱਥੇ ਪੂਰੀ ਹੱਡੀ ਨਿਕਲ ਗਈ ਸੀ, ਬਟ ਹੁਣ ਤਾਂ ਇਹ ਸਹੀ ਹੋ ਗਿਆ ਦਾਗ, ਆਹ ਦੇਖੋ।
ਅੱਛਾ। ਕਿਉਂ, ਕਾਰਨ ਕੀ ਸੀ ਮਾਰਨ?
ਕਾਰਨ ਇਹ ਕਿ ਆਪਣੀ ਚਲਾਣੀ ਹੈ ਨਾ।
ਮਤਲਬ ਤੁਹਾਨੂੰ ਅੱਗੇ ਵਧਣ ਦਾ ਰਾਈਟ ਹੀ ਨਹੀਂ ਦਿੰਦੇ ਗੁਰੂ।
ਕੀ ਕਰ ਸਕਦੇ ਹਾਂ ਇਹਦੇ 'ਚ? ਅਗਰ ਦੇਖੋ, ਅੱਗੇ ਵਧਣ ਦਾ ਰਾਈਟ ਇੱਦਾਂ ਨਾ ਕਿ ਜਿੱਦਾਂ ਕਿ ਮੈਂ ਪੜ੍ਹ ਲਿਖ ਗਈ, ਪੜ੍ਹ ਲਿਖ ਕੇ ਮੈਂ ਨਿਕਲ ਗਈ ਨਾ ਡੇਰੇ ਚੋਂ। ਮੈਂ ਹੁਣ ਮੇਰਾ ਆਪ ਦਾ ਕਮਾਨੀ ਹਾਂ, ਆਪ ਦਾ ਖਾਨੀ ਹਾਂ। ਹੁਣ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ, ਨਾ ਮੈਂ ਕਿਸੇ ਦੇ ਮਤਲਬ ਉਹ ਆਪਦੀ ਨੀਂਦ ਉੱਠਦੀ ਹਾਂ, ਆਪਦੀ ਨੀਂਦ ਸੌਂਦੀ ਹਾਂ ਮੈਂ ਜਦੋਂ ਜੀ ਕਰਦਾ।
ਉਹਨਾਂ ਦੀ ਇਨਕਮ ਸੋਰਸ ਬੰਦ ਹੋ ਗਈ ਹੈ।
ਹਾਂ, ਉਹਨਾਂ ਦੀ ਇੱਕ ਤਾਂ ਇਨਕਮ ਸੋਰਸ ਬੰਦ ਹੋ ਗਈ। ਮੈਂ ਉਹਨਾਂ ਦਾ ਫਰੀ 'ਚ ਕੰਮ ਕਰਦੀ ਸੀ, ਉਹਨਾਂ ਦੀ ਸੇਵਾ ਕਰਦੀ ਸੀ, ਉੱਤੋਂ ਉਹਨਾਂ ਨੂੰ ਕਮਾ ਕੇ ਵੀ ਲਿਆ ਕੇ ਦਿੰਦੀ ਸੀ, ਠੀਕ ਹੈ ਨਾ? ਤੇ ਹਮੇਸ਼ਾ ਅਗਲੇ ਦੀ ਇਹੀ ਥਿੰਕਿੰਗ ਹੁੰਦੀ ਹੈ, ਚਾਹੇ ਉਹ ਵੱਡਾ ਜ਼ਮੀਂਦਾਰ ਹੈ, ਚਾਹੇ ਉਹ ਡੇਰੇਦਾਰ ਹੈ, ਚਾਹੇ ਕੋਈ ਵੱਡਾ ਫੈਕਟਰੀ ਵਾਲਾ ਹੈ, ਉਹ ਅਗਲੇ ਜਿਹੜਾ ਥੱਲੇ ਬੰਦਾ ਹੁੰਦਾ, ਉਹਨੂੰ ਓਨਾ ਕੁ ਨੌਲੇਜ ਦਿੰਦਾ ਹੈ ਕਿ ਹਮੇਸ਼ਾ ਮੇਰੇ ਥੱਲੇ ਹੀ ਰਹੇ, ਉੱਤੇ ਨਾ ਜਾਵੇ।
ਬਿਲਕੁਲ, ਮੇਰੇ ਤੋਂ ਉੱਤੇ ਨਾ ਜਾਵੇ।
ਲੇਕਿਨ ਕੋਈ ਕੋਈ ਕਿਸਮਤ ਵਾਲੇ ਹੁੰਦੇ ਆ ਜਿਹੜੇ ਆਪਣਾ ਸਟਰਗਲ ਕਰਕੇ ਨਿਕਲ ਜਾਂਦੇ ਅੱਗੇ।
ਤੁਹਾਡੇ ਲਈ ਸਭ ਤੋਂ ਜ਼ਿਆਦਾ ਔਖਾ ਟਾਈਮ ਕਿਹੜਾ ਰਿਹਾ ਹੈ?
ਮੇਰੇ ਲਈ ਸਭ ਤੋਂ ਜ਼ਿਆਦਾ ਔਖਾ ਟਾਈਮ ਇਹ ਰਿਹਾ ਸੀ ਕਿ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਨਾ, ਤੇ ਮੈਂ ਇੱਥੋਂ ਸਲੀਪਰ ਕੋਚ ਬੱਸ ਦੇ ਵਿੱਚ ਸੀਟ ਬੁੱਕ ਕਰਾ ਕੇ ਤੇ ਰਾਜਸਥਾਨ ਪੇਪਰ ਦੇਣ ਜਾਂਦੀ ਹੁੰਦੀ ਸੀ। ਕਿਉਂ ਮੇਰਾ ਪੈਟਰਨ ਰਾਜਸਥਾਨੀ ਪੜ੍ਹਾਈ ਦਾ ਸੀ ਨਾ, ਪੰਜਾਬੀ ਨਹੀਂ ਪੜ੍ਹ ਸਕਦੀ ਸੀ ਉਦੋਂ ਮੈਂ। ਤੇ ਉਦੋਂ ਮੈਂ ਸਾਰੇ ਲੋਕੀ ਸੁੱਤੇ ਹੁੰਦੇ ਸੀ ਤੇ ਮੈਂ ਬੱਸ ਵਾਲੇ ਨੂੰ ਕਹਿੰਦੀ ਸੀ, ਪਿਛਲੀ ਸੀਟ ਦੇ ਦੇ ਮੈਨੂੰ ਤੇ ਉੱਥੇ ਨਾ ਇੱਕ ਛੋਟਾ ਜਿਹਾ ਬਲਬ ਜਗਾ ਦੇ, ਮੈਂ ਪੜ੍ਹੂੰਗੀ ਸਾਰੀ ਰਾਤ, ਸਵੇਰੇ ਮੇਰਾ ਪੇਪਰ ਹੈ। ਪੇਪਰ ਦਿੰਦੇ ਉੱਥੋਂ ਵਾਪਸ ਤੁਰਦੀ ਹੁੰਦੀ ਸੀ। ਮਤਲਬ ਉਹ ਟਾਈਮ ਸੀ ਨਾ ਜਿਹੜਾ ਮੈਂ ਇੰਨਾ ਸਟਰਗਲ ਮੰਨਦੀ ਹਾਂ ਕਿ ਸਾਰੀ ਰਾਤ ਜਾਗਣਾ, ਸਵੇਰੇ ਪੇਪਰ ਦੇਣਾ, ਉਸੇ ਹੀ ਟਾਈਮ 2.5 ਘੰਟੇ 3 ਘੰਟੇ ਬਾਅਦ ਪੇਪਰ ਖਤਮ ਕਰਕੇ ਵਾਪਸ ਬੱਸ ਚੜ੍ਹਨਾ ਔਰ ਫਿਰ ਆ ਕੇ ਇੱਥੇ ਇਹਨਾਂ ਨੂੰ ਦੱਸਣਾ ਕਿ ਡਾਕਟਰ ਨੇ ਰੋਕ ਲਿਆ ਸੀ ਵੀ ਅੱਜ ਤੇ ਡ੍ਰਿਪ ਲੱਗਣੀ ਹੈ ਤੇ ਤੂੰ ਰੁਕ ਜਾ ਅੱਜ ਤੇ ਸਵੇਰੇ ਚੱਲ ਜੀ।
ਚੱਲ ਜੀ।
ਹਾਂ।
ਮਤਲਬ ਇੰਨਾ ਕੁ ਆਪਣੀ ਲਾਈਫ ਨੂੰ ਵਧਾਉਣ ਲਈ, ਪੜ੍ਹਨ ਲਈ ਇੰਨਾ ਕੁ ਸਟਰਗਲ ਕਰਨਾ ਪਿਆ ਤੁਹਾਨੂੰ ਆਪਣੀ ਹੀ ਕਮਿਊਨਿਟੀ ਦੇ ਵਿੱਚ।
ਨਹੀਂ, ਸਟਰਗਲ ਆਪਣੀ ਹੀ ਕਮਿਊਨਿਟੀ ਦੇ ਵਿੱਚ।
ਮੰਨਦੇ ਹੋ ਕਿ ਤੁਹਾਡੀ ਕਮਿਊਨਿਟੀ ਬਹੁਤ ਟਫ ਹੈ?
ਹਾਂ, ਬਹੁਤ ਟਫ ਹੀ ਹੈ ਕਮਿਊਨਿਟੀ ਸਾਡੀ।
ਤੁਹਾਡੇ ਹੱਥ ਦੇ ਵਿੱਚ ਮੈਂ ਦੇਖਿਆ, ਤੁਹਾਡੀ ਫਿੰਗਰਸ ਨੂੰ, ਤੁਹਾਡਾ ਹੱਥ ਵੀ ਸੜਿਆ ਹੋਇਆ। ਇਹ ਪਹਿਲਾਂ ਤੋਂ ਹੀ ਆ ਜਾਂ ਇਹਦੇ
ਹਾਂ। ਨਹੀਂ, ਇਹ ਪਹਿਲਾਂ ਤੋਂ ਨਹੀਂ ਹੈ, ਇਹ ਗੋਲੀ ਵੱਜੀ ਹੋਈ ਹੈ ਇੱਥੇ। ਇਹ ਸਾਰਾ ਹੀ ਸੜਿਆ ਹੋਇਆ, ਇੱਥੋਂ ਨਿਕਲ ਗਈ ਸੀ ਗੋਲੀ, ਇਹ ਪਾਟ ਗਿਆ ਸੀ, ਇਹ ਲਮਕ ਗਈਆਂ ਸੀ ਦੋ ਉਂਗਲਾਂ।
ਅੱਛਾ, ਗੋਲੀ ਵੀ ਲੱਗੀ ਹੋਈ ਹੈ, ਕਾਰਨ?
ਇਹ ਬਸ ਕਮਿਊਨਿਟੀ ਦੇ ਲੜਾਈ ਝਗੜੇ। ਮਿੱਤਰ ਹੁੰਦੇ ਆ ਤਾਂ ਦੁਸ਼ਮਣ ਵੀ ਬਥੇਰੇ ਹੁੰਦੇ ਆ ਨਾ।
ਮਤਲਬ ਤੁਹਾਡੇ ਦੁਸ਼ਮਣ ਬਹੁਤ ਨੇ।
ਬਸ ਰੱਬ ਰਾਜੀ ਰੱਖੇ ਸਾਰਿਆਂ ਨੂੰ।
ਅੱਛਾ, ਮੈਂ ਇੱਕ ਚੀਜ਼ ਹੋਰ ਦੇਖੀ ਹੈ, ਬੜੀਆਂ ਆਪਾਂ ਤਾਂ ਚਲੋ ਇਹ ਚੀਜ਼ਾਂ ਦੇਖੀਆਂ ਨਹੀਂ ਹੈਗੀਆਂ, ਬਟ ਜਿਵੇਂ ਆਪਾਂ ਸੁਣਦੇ ਆ ਰਹੇ ਨੇ, ਜਦੋਂ ਕੋਈ ਵੀ ਟਰਾਂਸਜੈਂਡਰ ਕਿੰਨਰ ਦੀ ਡੈਥ ਹੁੰਦੀ ਹੈ, ਉਹਨੂੰ ਰਾਤ ਨੂੰ ਲੈ ਕੇ ਜਾਂਦੇ ਨੇ, ਉਹਨੂੰ ਜੁੱਤੀਆਂ ਨਾਲ ਮਾਰਦੇ, ਗੱਲ ਸੱਚ ਹੈ ਇਹ?
ਇਹ ਹੁਣ ਨਹੀਂ ਹੁੰਦਾ ਇਦਾਂ ਦਾ, ਪਹਿਲਾਂ ਹੁੰਦਾ ਸੀ।
ਕਾਰਨ ਕੀ ਸੀਗਾ ਵੀ ਜੁੱਤੀਆਂ ਨਾਲ ਮਾਰਨਾ?
ਕਾਰਨ ਮਤਲਬ ਪਹਿਲਾਂ ਐਜੂਕੇਸ਼ਨ ਦੀ ਘਾਟ ਸੀ, ਲੋਕਾਂ ਦੇ ਜਿਹੜੇ ਨੈਗੇਟਿਵ ਥਾਟਸ ਜ਼ਿਆਦਾ ਸੀ ਲੋਕਾਂ ਦੇ ਦਿਮਾਗ ਦੇ ਵਿੱਚ ਕਿ ਅਗਰ ਇਦਾਂ ਕਰਾਂਗੇ ਤਾਂ ਇਹਨੇ ਦੁਬਾਰਾ ਇਹ ਜਨਮ ਨਹੀਂ ਮਿਲੂਗਾ। ਲੇਕਿਨ ਅੱਜ ਕੱਲ੍ਹ ਤਾਂ ਚੰਗੇ ਭਲੇ ਮੁੰਡੇ ਵੀ ਕਿੰਨਰ ਬਣ ਰਹੇ ਆ। ਠੀਕ ਹੈ ਨਾ? ਆਪਣਾ ਜਦੋਂ ਉਹਨਾਂ ਦਾ ਝੁਕਾਅ ਵੀ ਮੈਨ ਵੱਲੀ ਹੈ ਤਾਂ ਆਦਮੀ ਮੰਨੀ ਹੈ, ਤਾਂ ਫਿਰ ਉਹ ਕਰਨਗੇ ਕੀ?
ਬਿਲਕੁਲ।
ਔਰ ਅੱਜ ਕੱਲ੍ਹ ਤਾਂ ਗਵਰਨਮੈਂਟ ਨੇ ਵੀ ਛੂਟ ਦੇ ਰੱਖੀ ਹੈ ਕਿ ਤੁਸੀਂ ਆਪਰੇਸ਼ਨ ਕਰਾਓ, ਜੋ ਮਰਜ਼ੀ ਆਪਣਾ ਜ਼ਿੰਦਗੀ ਜੀਓ।
ਤੁਸੀਂ ਨਹੀਂ ਕਦੇ ਇਹ ਚੀਜ਼ ਬਾਰੇ ਸੋਚਿਆ ਆਪਰੇਟ ਕਰਾ ਕੇ?
ਠੀਕ ਹੈ। ਮੇਰੇ ਤਾਂ ਜ਼ਰੂਰਤ ਹੀ ਨਹੀਂ ਹੈ ਮੇਰੇ ਆਪਰੇਟ ਕਰਾਉਣ ਨੂੰ, ਕੁਛ ਹੈ ਹੀ ਨਹੀਂ।
ਨਹੀਂ, ਕਦੇ ਸੋਚਿਆ ਨਹੀਂ ਵੀ ਮੈਂ ਆਪਰੇਟ ਕਰਾ ਕੇ ਮੈਂ ਵੀ ਆਮ ਬੰਦੇ?
ਮੈਂ ਮੇਰੇ ਸਰੀਰ ਤੇ ਅੱਜ ਤੱਕ ਇੱਕ ਪੈਸਾ ਨਹੀਂ ਲਾਇਆ, ਨਾ ਮੈਂ ਕਦੇ ਲੇਜ਼ਰ ਲਈ ਹੈ, ਨਾ ਮੈਂ ਕਦੇ ਹਾਰਮੋਨਸ ਲਏ ਹੈ, ਨਾ ਮੈਂ ਕਦੇ ਕੋਈ ਆਪਰੇਟ ਕਰਾਇਆ ਹੈ। ਕੁਝ ਵੀ ਨਹੀਂ ਕਰਾਇਆ ਮੈਂ ਅੱਜ ਤੱਕ। ਮੈਂ ਪੈਸਾ ਲਾਇਆ ਤੇ ਮੇਰੀ ਪੜ੍ਹਾਈ ਤੇ ਲਾਇਆ, ਉਹਦੇ ਬਾਅਦ ਮੈਂ ਮੇਰੀ ਫਾਊਂਡੇਸ਼ਨ ਚਲਾ ਰਹੀ ਹਾਂ। ਹੁਣ ਜੇ ਮੈਂ ਇੱਕ ਸ਼ੈਲਟਰ ਹੋਮ ਚਲਾ ਰਹੀ ਹਾਂ ਜਿਹਦੇ ਵਿੱਚ 25 ਟਰਾਂਸਜੈਂਡਰ ਮੇਰੇ ਕੋਲ ਰਹਿੰਦੇ ਆ, ਉਹਨਾਂ ਚੋਂ ਕੁਝ ਲੋਕ ਪੜ੍ਹ ਰਹੇ ਆ, ਕੁਝ ਲੋਕਾਂ ਨੂੰ ਮੈਂ ਸਕਿੱਲ ਡਿਵੈਲਪਮੈਂਟ ਦਾ ਕੋਰਸ ਕਰਵਾ ਰਹੀ ਹਾਂ।
ਅੱਛਾ, ਤੁਹਾਡੀ ਵੀ ਇਸੇ ਤਰੀਕੇ ਦੀ ਪ੍ਰੈਜੈਂਟੇਸ਼ਨ ਰਹਿੰਦੀ ਹੈ ਜਿਵੇਂ ਕਿ ਤੁਹਾਡੇ ਨਾਲ ਹੋਈ ਹੈ ਉਹ ਚੀਜ਼? ਤੁਸੀਂ ਵੀ ਇੰਨੇ ਕੁ ਹੁਕਮ ਨਾਲ ਚਲਾਉਂਦੇ ਹੋ ਕਿ ਨਹੀਂ, ਮੇਰੇ ਪੈਰ ਦਬਾ, ਮੇਰੀ ਚਾਹ ਬਣਾ ਕੇ ਪਿਲਾ?
ਹੂੰ ਹੂੰ ਹਾਂ। ਨਹੀਂ, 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 ਮੇਰੇ ਦੋ ਹੀ ਚੇਲੇ ਹੈ।
ਹਾਂ।
ਇੱਕ ਐਮ ਕਾਮ ਬੀਐਡ ਹੈ ਔਰ ਇੱਕ ਬੀਏ ਕਰਕੇ ਤੇ ਉਹਨੇ ਪੜ੍ਹਾਈ ਛੱਡ ਦਿੱਤੀ, ਮੈਂ ਤਾਂ ਹਾਲੇ ਵੀ ਉਹਨੂੰ ਪੜ੍ਹਾ ਰਹੀ ਹਾਂ।
ਕਿਆ ਬਾਤ ਹੈ।
ਤੇ ਇੱਕ ਦੋ ਮੇਰੇ ਮੁੰਡੇ ਬਣਾਏ ਹੋਏ ਆ ਸਾਡੀ ਕਮਿਊਨਿਟੀ ਦੇ ਵਿੱਚ, ਜਿੱਦਾਂ ਕਿ ਚੇਲਾ ਨਾਤੀ ਪ੍ਰਥਾ ਹੁੰਦੀ ਹੈ ਨਾ ਸਾਡੀ, ਉਸ ਦੇ ਹਿਸਾਬ ਨਾਲ।
ਹੂੰ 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 ਹੂੰ
ਤੇ ਉਹ 10ਵੀਂ ਪਾਸ ਸੀ, ਹੁਣ ਇੱਕ ਤਾਂ ਕਰ ਰਿਹਾ ਬੀਏ ਸੈਕੰਡ ਈਅਰ ਹੈ, ਇੱਕ ਪਲੱਸ 2 ਦੇ ਪੇਪਰ ਦੇ ਰਿਹਾ।
ਮੈਮ।
ਜਿਹੜੇ ਮੇਰੇ ਨਾਲ ਜੁੜ ਗਏ ਨਾ, ਮੈਂ ਉਹਨਾਂ ਨੂੰ ਪੜ੍ਹਾ ਰਹੀ ਹਾਂ, ਨਾ ਮੈਂ ਉਹਨਾਂ ਕੋਲ ਕੋਈ ਕੰਮ ਕਰਾ ਰਿਹਾ, ਬਲਕਿ ਮੇਰੇ ਫਾਊਂਡੇਸ਼ਨ ਦੇ ਵਿੱਚ ਉਹਨਾਂ ਨੂੰ 15-20 ਹਜ਼ਾਰ ਦੀ ਨੌਕਰੀ ਹੋਰ ਦਿੱਤੀ ਹੋਈ ਹੈ ਮੈਂ।
ਹਾਂ। ਕਿਆ ਬਾਤ ਹੈ।
ਠੀਕ ਹੈ ਨਾ?
ਹਾਂ ਹਾਂ।
ਤੁਸੀਂ ਇਹ ਕੰਮ ਕਰੋ, ਇਹ ਕੰਮ ਸਿੱਖੋ, ਇਹ ਅੱਗੇ ਵਧਣ ਕੋਸ਼ਿਸ਼ ਕੀਤੀ ਹੈ ਤੇ ਨਾਲੇ ਉਹਨਾਂ ਦੀ ਐਜੂਕੇਸ਼ਨ ਨੂੰ ਅੱਗੇ ਵਧਾਉਣ ਵਾਸਤੇ ਉਹਨਾਂ ਨੂੰ ਪੜ੍ਹਾ ਰਹੀ ਹਾਂ।
ਅੱਗੇ ਵਧਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜੀ। ਅੱਗੇ, ਬਿਲਕੁਲ, ਕਿਆ ਬਾਤ ਹੈ।